ਅੱਜ ਪਰਨਾਲਾ ਲਾਉਣ ਲੱਗੇ ਹੁਣ। ਸੋਨੂੰ ਭਾਜੀ ਆਪ ਲੱਗਾ ਹੋਇਆ ਅੱਜ ਮੂਹਰੇ ਹੋ ਕੇ। ਵੇਲਾਂ ਵੀ ਆਲੂਆਂ ਦੀਆਂ ਵੱਢਣੀਆਂ ਸ਼ੁਰੂ ਕਰਤੀਆਂ। ਇਹ ਲੱਗੇ ਹੋਏ ਆ ਅੱਜ ਸੋਲਾਂ ਸਤਾਰਾਂ ਜਣੇ। ਸ਼ੈੱਡ ਵਾਲੇ ਮਿਸਤਰੀ ਵੀ ਆਪਣੇ ਛੁੱਟੀ ਤੇ ਆ ਜੇ। ਇਹ ਨਵਾਂ ਡਿੱਗਰ ਆਇਆ ਆਪਣਾ ਜੀ।
ਆਲੂ ਪਟਾਈ ਕਰੀਏ।
ਕਰੋ ਕਰੋ। ਸਤਿ ਸ੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆਪਾਂ ਤੁਹਾਨੂੰ ਵਿਊ ਚੈੱਕ ਕਰਾਉਣੇ, ਸ਼ੈੱਡ ਉੱਤੇ ਪੱਖੇ ਲਾ ਦਿੱਤੇ ਗਏ ਆ, ਕਰੋ ਚੈੱਕ। ਕੱਲ੍ਹ ਮੈਂ ਕਿਤੇ ਗਿਆ ਹੋਇਆ ਸੀ, ਵਲੌਗ ਨਹੀਂ ਬਣਾਇਆ ਆਪਾਂ ਦੋ ਦਿਨ ਹੁਣ। ਤੇ ਇਹ ਮਿਸਤਰੀਆਂ ਨੇ ਚੱਕਦਾ ਕੰਮ, ਕਰੋ ਚੈੱਕ। ਅੱਜ ਪਰਨਾਲਾ ਲਾਉਣ ਲੱਗੇ ਹੁਣ, ਜਿਹੜਾ ਆਪਾਂ ਇੱਥੋਂ ਪੈਪ ਪਾ ਚੁੱਕੇ ਹਾਂ, ਇਹਨਾਂ ਕਨੈਕਟ ਕਰਨਗੇ ਹੁਣ। ਤੇ ਪੱਖੇ ਉੱਪਰ ਚਾਲੂ ਕਰਤੇ ਆ ਇਹਨਾਂ ਨੇ ਪੰਜ। ਇੱਧਰ ਨੱਕੇ ਵੱਲ ਵੀ ਲੱਗੇ ਹੋਏ ਆ, ਇਹਦੀ ਵੀ ਹੌਜੀ ਬਣਾ ਦੇਣ ਲੱਗੇ। ਹਾਂ, ਸੋਨੂੰ ਭਾਜੀ ਆਪ ਲੱਗਾ ਹੋਇਆ ਅੱਜ ਮੂਹਰੇ ਹੋ ਕੇ। ਤੇ ਆਪਣੇ ਸ਼ੈੱਡ ਵਾਲੇ ਵੀ ਲੱਗੇ ਹੋਏ ਵੀਰ। ਇਹ ਪੰਜ ਪੱਖੇ ਆ ਜੀ। ਤੇ ਬਾਕੀ ਅੱਜ ਧੁੰਦ ਬਹੁਤ ਆ। ਮਿਸਤਰੀ ਪਰ ਆ ਗਏ ਆ ਸ਼ੈੱਡ ਵਾਲੇ, ਹਲੇ ਆਏ ਹੀ ਆ ਵਿਚਾਰੇ, ਅੱਗ ਸੇਕਣ ਡਏ ਆ। ਜਿੰਨਾ ਧੁੰਦ ਆ, ਠੰਡ ਦਾ ਬਾਹਲਾ ਬੁਰਾ ਹਾਲ ਆ ਅੱਜ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਪਰਨਾਲਾ ਵੀ ਇਹਨਾਂ ਨੇ ਮੋਹਰੋਂ ਲਾਤਾ, ਬਸ ਮਾੜਾ ਮੋਟਾ ਕੰਮ ਰਹਿੰਦਾ ਪਰਨਾਲੇ ਦਾ ਵੀ। ਅੱਜ ਮੇਰੇ ਹਿਸਾਬ ਨਾਲ ਸ਼ੈੱਡ ਦਾ ਕੰਮ ਕੰਪਲੀਟ ਕਰਕੇ ਚੱਲ ਜਾਣਗੇ। ਆਹ ਦੇਖੋ, ਇਹ ਲਾਤਾ ਮੂਹਰੇ, ਉਹ ਉੱਥੋਂ ਬਸ ਅਟੈਚ ਕਰਨਾ ਇਹਨਾਂ ਨੇ, ਉੱਥੋਂ ਜੋੜ ਪਾਉਣਾ ਵੀ ਥੱਲੇ ਪਾਣੀ ਜਾਣ ਦੀ। ਬਾਕੀ ਸਾਰਾ ਕੰਮ ਓਕੇ ਆ। ਤੇ ਇਹਨਾਂ ਦਾ ਲੋਹੇ ਵਾਲਿਆਂ ਦਾ ਤਾਂ ਮੈਨੂੰ ਲੱਗਦਾ ਥੋੜ੍ਹਾ ਹੀ ਕੰਮ ਆ, ਅੱਜ ਸ਼ਾਇਦ ਖਤ- ਖਤਮ ਕਰ ਦੇਣਗੇ ਅੱਜ ਜਾਂ ਕੱਲ੍ਹ ਤੱਕ। ਤੇ ਇਹਨਾਂ ਨੇ ਚੱਲ ਜਾਣਾ ਫਿਰ ਛੁੱਟੀ 'ਤੇ। ਬਾਕੀ ਕੰਮ ਆ ਜਿਹੜਾ ਕੰਧਾਂ ਕੁੰਧਾਂ ਦਾ, ਉਹ ਥੋੜ੍ਹਾ ਜਿਹਾ ਹਜੇ ਰੋਕ ਕੇ ਦੇਖਦੇ ਆ, ਆਲੂ ਉਲੂ ਪੱਟ ਕੇ। ਤੇ ਅੱਜ ਆਪਾਂ ਨਾ ਵੇਲਾਂ ਵੀ ਆਲੂਆਂ ਦੀਆਂ ਵੱਢਣੀਆਂ ਸ਼ੁਰੂ ਕਰਤੀਆਂ। ਬੰਦੇ ਲਾਏ ਹੋਏ ਆ ਤਿੰਨ ਜਿਹੜੇ ਆਪਣੇ ਕੋਲ ਸੀ, ਬਾਕੀ ਲੇਬਰ ਜਿਹੜੀ ਆ ਉਹ ਅੱਜ ਚੱਲ ਪਈ ਉੱਥੋਂ, ਤੇ ਕੱਲ੍ਹ ਉਹਨਾਂ ਨੇ ਪਹੁੰਚ ਜਾਣਾ ਸਵੇਰੇ। ਤੇ ਕੱਲ੍ਹ ਤੋਂ ਉਹ ਵੀ ਨਾਲ ਹੀ ਆਉਣਗੇ, ਉਹ ਵੀ ਵੱਢਣਗੇ ਫਿਰ। ਇੱਧਰ ਲੱਗੇ ਹੋਏ ਆ, ਇੱਧਰੋਂ ਵੱਢ ਗਏ ਇਹਨਾਂ। ਹਾਂ, ਤੇ ਇਹ ਜਿਹੜੀ ਲੇਬਰ ਆ ਇਹ ਆਪਣੇ ਮਤਲਬ ਪਿੰਡੋਂ ਹੀ ਆ ਕਿ ਹੋਰ ਦੀ ਆ ਉੱਦਾਂ। ਤੇ ਆਪਣੇ ਵਾਲੇ ਬੰਦੇ ਜਿਹੜੇ ਆ ਉਹਨਾਂ ਨੇ ਹਜੇ ਅੱਜ ਰਾਤ ਨੂੰ ਉਤਰਨਾ। ਤੇ ਆਹ ਜਿਹੜੇ ਆਪਣੇ ਤਿੰਨ ਪੱਖੇ ਆ, ਉਹ ਉਹ ਲੱਗੇ ਹੋਏ ਉੱਧਰ। ਇਹ ਗੱਲਾਂ ਮਾਰਨ ਲੱਗੇ ਹੀ ਆ ਬਸ ਆਪਦਾ। ਇਹਨਾਂ ਥੋੜ੍ਹਾ ਜਿਹਾ ਕੀਤਾ, ਤਿੰਨ ਚਾਰ ਦਿਨ ਹੋ ਚੱਲੇ ਆ। ਇਹ ਵਿਹਲੇ ਹੀ ਇਹਨਾਂ ਤੇ ਆਪਾਂ ਲਾ ਲਏ ਆ। ਤੇ ਆਪਣੇ ਵਾਲੇ ਜਿਹੜੇ ਆ ਉਹ ਤਾਂ ਬਸ ਸਵਾਦ ਹੀ ਘੁੱਟਦੇ ਪਏ ਹਜੇ, ਉਹਨਾਂ ਦੇ ਨਾਲ ਦੇ ਆਏ ਨੀ ਗੇ। ਬਾਕੀ ਇਹ ਲੱਗੇ ਹੋਏ ਆ ਅੱਜ ਸੋਲਾਂ ਸਤਾਰਾਂ ਜਣੇ। ਦੇਖੋ ਕਿੰਨਾ ਕੱਢ ਕੇ ਜਾਂਦੇ ਅੱਜ ਇਹ। ਆ ਇੰਨਾ ਤਾਂ ਕੱਢ ਗਏ ਪਹਿਲਾਂ ਇੱਧਰ। ਸ਼ਾਮਾਂ ਤੱਕ ਚਾਰ ਤੋਂ ਪੰਜ ਕਿੱਲੇ ਤਾਂ ਕੱਢਣਗੇ। ਸੋਲਾਂ ਜਣੇ ਆ।
ਬਾਕੀ ਦੇਖੋ, ਤੇ ਰਾਤੀ ਮੀਂਹ ਵੀ ਪਿਆ, ਤੜਕੇ ਵੀ ਥੋੜ੍ਹਾ ਬਹੁਤਾ। ਬਾਕੀ ਬਚਾਈ ਆ, ਪਾਣੀ ਪੂਣੀ ਤਾਂ ਨਹੀਂ ਕੋਈ ਖੜਾ ਹੋਇਆ ਹੋਵੇ ਖੇਲਾਂ 'ਚ ਹਜੇ। ਤੇ ਰੱਬ ਮਿਹਰ ਕਰੇ, ਵੈਸੇ ਬੱਦਲ ਤੋਂ ਹੋਇਆ ਪਿਆ, ਹੋਰ ਮੀਂਹ ਨਾ ਪਵੇ ਹੁਣ, ਨਹੀਂ ਤਾਂ ਪਟਾਈਆਂ ਦਾ ਕੰਮ ਲੇਟ ਔਖਾ ਹੋ ਜਾਣਾ ਹੋਰ ਹਜੇ। ਹੁਣ ਮੀਂਹ ਜਮਾਂ ਨਹੀਂ ਚਾਹੀਦਾ ਆਲੂਆਂ ਨੂੰ ਤਾਂ। ਦੂਜਾ ਵੀਰ ਜੀ ਇੱਦਾਂ ਆ ਵੀ ਇਹ ਵਲੋਗ ਜਿਹੜਾ ਵਾ ਚਾਰ ਪੰਜ ਦਿਨਾਂ ਦਾ ਵਿੱਚ ਹੀ ਇੱਦਾਂ ਹੀ ਜੁੜ ਜੁੜ ਕੇ ਕਲਿੱਪਾਂ ਜਿਹੜੀਆਂ ਵਾ, ਕਿਉਂਕਿ ਬਾਹਲਾ ਕੁਛ ਹੈ ਨਹੀਂ ਮੇਰੇ ਕੋਲ ਟਾਈਮ ਹੈ ਕਿ ਇੰਨਾ, ਹਫ਼ਤੇ ਤੋਂ ਮੈਂ ਬਿਜ਼ੀ ਇੱਧਰ ਉੱਧਰ ਹੀ ਚੱਲ ਰਿਹਾ। ਲਾਸਟ ਵਲੋਗ ਮੈਨੂੰ ਲੱਗਦਾ ਸੱਤ ਅੱਠ ਤਰੀਕ ਦਾ ਆ, ਤੇ ਹੱਲੇ ਵੀ ਪੰਦਰਾਂ ਸੋਲਾਂ ਦਾ ਵਿਆਹ ਵੀ ਆ ਮੈਨੂੰ, ਵਿੱਚ ਮੇਰੇ ਪੇਪਰ ਵੀ ਚੱਲਦੇ ਪਏ ਆ। ਪਟਾਈਆਂ ਦੇ ਪੂਰੇ ਕੰਟੀਨਿਊ ਕਰਾਂਗੇ, ਹਜੇ ਤਾਂ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਰੋਜ਼ ਦੀ ਰੋਜ਼ ਬਣਾ ਸਕੀਏ ਕਦੇ, ਕਿਉਂਕਿ ਕਿਤੇ ਕਿਤੇ ਜਾਣਾ ਵੀ ਪੈਂਦਾ, ਫੰਕਸ਼ਨ ਫੁੰਕਸ਼ਨ ਹੈਗੇ ਹਜੇ ਇੱਕ ਦੋ ਹੋਰ ਹੱਲੇ, ਤੇ ਵਿੱਚ ਪੇਪਰ ਵੀ ਆ ਮੇਰੇ, ਤਾਂ ਕਰਕੇ। ਤੇ ਜਿੰਨਾ ਕੁ ਹੁਣ ਬਣਦਾ ਬੁਣਦਾ ਵਾ ਮਾੜਾ ਮੋਟਾ ਉਨਾ ਕੁ ਬਣਾ ਲਈਦਾ। ਬਾਕੀ ਸ਼ੈੱਡ ਵਾਲੇ ਮਿਸਤਰੀ ਵੀ ਆਪਣੇ ਛੁੱਟੀ 'ਤੇ ਆ ਜੇ, ਉਹਨਾਂ ਦਾ ਕੰਮ ਨਿਬੜ ਹੀ ਗਿਆ, ਮਾੜਾ ਮੋਟਾ ਆਊਗਾ ਜੇ ਕਿਤੇ ਤੇ ਇੱਕ ਦੋ ਜਣੇ ਆਉਣਗੇ ਤਾਂ ਕਰ ਜਾਣਗੇ, ਨਹੀਂ ਤਾਂ ਛੁੱਟੀ ਚੱਲਣ ਡਈ ਉਹਨਾਂ ਦੀ ਵੀ। ਕੰਧਾਂ ਕੁੰਧਾਂ ਦਾ ਆਓ ਹੁਣ ਦੇਖਦੇ ਹਾਂ, ਆਲੂ ਉਲੂ ਪੱਟ ਕੇ ਕਰਾਂਗੇ, ਕਿਉਂਕਿ ਭਰਤੀ ਭੁਰਤੀ ਪੈਣੀ ਹਜੇ, ਤਾਂ ਕਰਕੇ ਬਾਅਦ 'ਚ ਹੀ ਕਰਾਂਗੇ। ਚੱਲੀ ਜਾਂਦਾ ਕੰਮ ਵੇਲਾਂ ਵੱਢਣ ਦਾ ਜੋਤੀ ਦਾ। ਤੇ ਆਹ ਆਪਣਾ ਇੱਧਰ ਕੁਫਰੀ ਮੋਹਣ ਆ, ਤੇ ਆਹ ਹੈਗਾ ਜੋਤੀ। ਹਾਂ, ਇਹਦੀਆਂ ਐਂਡ ਤੇ ਵਾਰੀ ਆਉਣੀ, ਸਭ ਤੋਂ ਐਂਡ ਤੇ ਲੱਗਾ ਹੋਇਆ ਇਹ ਆਹ ਵਾਲਾ ਪਲਾਟ ਤੇ ਕੁਫਰੀ ਮੋਹਣ ਦਾ ਜਿਹੜਾ। ਤੇ ਗੇੜਾ ਅੱਜ ਮੋਟਰ ਤੇ ਮੈਨੂੰ ਲੱਗਦਾ ਦੋਵਾਂ ਤਿੰਨਾਂ ਦਿਨਾਂ ਬਾਅਦ ਹੀ ਲੱਗਾ। ਆਪਣਾ ਡਿੱਗਰ ਆਇਆ ਸੀ ਨਵਾਂ, ਇਹ ਨਵਾਂ ਡਿੱਗਰ ਆਇਆ ਆਪਣਾ ਜੀ। ਤੇ ਇਹਦੀ ਕਲਿੱਪਾਂ ਕਲੁੱਪਾਂ ਜਿੱਦਣ ਉਤਰਿਆ ਵਾ ਉੱਦਣ ਤਾਂ ਮੈਂ ਹੈ ਨਹੀਂ ਸੀ, ਮਤਲਬ ਉਤਰ ਕੇ ਲਾ ਕੇ ਗਏ ਸੀ ਇਹ ਜਦੋਂ ਮੈਂ ਆ ਗਿਆ। ਰਾਮਾ ਜੰਡੂ ਵਾਲਿਆਂ ਦਾ ਮੰਗਵਾਇਆ ਯਾਰ ਕੀ ਵੀਹ ਸੌ ਪੱਚੀ ਮਾਡਲ। ਤੇ ਉਹ ਸੋਨੂ ਬਾਜੀ ਖੜਾ, ਆਹ ਰੰਗ ਕਰਨ ਲਾਏ ਹੋਏ ਆਪਾਂ ਵੀਰ ਹੋਣੀ। ਜਿੱਦਾਂ ਦੁਬਾਰਾ ਜਦੋਂ ਚਾੜੇ ਆ ਨਾ ਇਹ, ਤੇ ਇਹਨਾਂ ਦੇ ਵਿੱਚ ਹੱਥ ਹੁੱਥ ਲੱਗ ਗਏ, ਉਹਦਾ ਸਕਰੈਚ ਸਕਰੂਚ ਪੈ ਗਏ ਸਾਈਡ ਦੇ ਪੈਪਾਂ ਪੂਪਾਂ ਨੂੰ। ਤੇ ਇੱਕ ਆਹ ਪਰਨਾਲੇ ਵਾਲੇ ਪੈਪਾਂ ਦੇ ਨਾ ਮਾੜਾ ਮਾੜਾ ਰੰਗ ਰਹਿੰਦਾ ਸੀਗਾ, ਸ਼ਾਇਦ ਦਿਖਦਾ ਹੋਵੇ ਉਹਦੇ ਉਹ ਥੱਲੇ ਵਾਲਾ ਜਿਹੜਾ ਦੇ, ਤਾਂ ਕਰਕੇ। ਤੇ ਇਹ ਹੁਣ ਰੰਗ ਕਰਾਉਣ ਲੱਗੇ ਹੋਏ ਆ। ਤੇ ਬਾਕੀ ਅੱਗੇ ਵਲੋਗਾਂ ਦਾ ਤੇ ਇੱਦਾਂ ਕਿੰਨੇ ਦਿਨ ਰਹਿ ਰੂ ਗਿਆ ਵਿੱਚ ਹੀ, ਹੁਣ ਬਣਾਉਂਦੇ ਆ ਆਪਾਂ, ਕੰਟੀਨਿਊ ਕਰਦੇ ਆ ਕੰਮ। ਤੇ ਇੱਧਰ ਆਪਾਂ ਟਰਾਲਾ ਆਪਣਾ ਅਠਾਰਾਂ ਫੁੱਟਾ ਜਿਹੜਾ ਸੀਗਾ ਇਹ ਵੀ ਲਿਆ ਕੇ ਲਾ ਲਿਆ ਸ਼ੈੱਡ 'ਚ, ਅੱਗੇ ਉੱਧਰ ਖੜਾ ਹੁੰਦਾ ਸੀ ਚਾਚੇ ਵੱਲ। ਤੇ ਬਾਕੀ ਆਪਣੇ ਟਰੈਕਟਰ ਹਜੇ ਘਰੇ ਹੀ ਆ। ਬਾਕੀ ਹੁਣ ਆਲੂਆਂ ਦੀ ਵੇਲਾਂ ਜਿਹੜੀਆਂ ਉਹ ਵੀ ਵੱਢਦੇ ਲੱਗੇ ਹੋਏ ਲੇਬਰ ਆਪਣੀ, ਤੁਹਾਨੂੰ ਉਹ ਵੀ ਦਿਖਾਵਾਂਗੇ ਵਿੱਚ। ਪੁਰਾਣੀਆਂ ਕਲਿੱਪਾਂ ਵਿੱਚ ਦੋ ਚਾਰ ਲਾਉਂਗਾ ਇਸੇ ਵਲੋਗ 'ਚ ਹੀ, ਇੱਕ ਵਲੋਗ ਪੂਰਾ ਕਰਨ ਦਾ ਕਰਕੇ ਹੀ। ਤੇ ਬਾਕੀ ਜਿਹੜਾ ਨਾਲ ਦੀ ਨਾਲ ਕੱਲ੍ਹ ਤੋਂ ਆਪਾਂ ਪੂਰਾ ਕੰਟੀਨਿਊ ਕਰਾਂਗੇ ਹੁਣ ਕੰਮ। ਵਧੀਆ, ਤੂੰ ਸੁਣਾ ਤੂੰ ਕਿੱਦਾਂ ਹੈਂ? ਬੋਲਦਾ ਨਹੀਂ ਹੁਣ, ਕੀ ਹੋਇਆ?
ਆਲੂ ਪਟਾਈ ਕਰੀਏ।
ਕਰੋ ਕਰੋ, ਹਲੇ ਵੇਲਾਂ ਤਾਂ ਵਢਾਓ।
ਕਦੋਂ ਕਿੱਲਾ ਬੱਟ ਹੋ ਗਿਆ।
ਕਿੰਨੇ ਹੋ ਗਏ, ਕਿੰਨੇ ਕਿੱਲੇ ਹੋ ਗਏ? ਮੈਂ ਤਾਂ ਜੇ ਗਿਆ ਹੀ ਨਹੀਂ ਕਿਸੇ ਪਾਸੇ।
ਕਿਹੜੇ ਕਿਹੜੇ ਵੱਢੇ ਗਏ ਤੂੰ ਇਹ ਦੱਸ, ਮੈਂ ਆਪੇ ਗਿਣ ਲੈਣਾ।
ਆ ਸਾਰੇ ਇਧਰੋਂ ਵੱਢੇ ਗਏ।
ਇੱਧਰਲੇ ਸਾਬੀ ਵਾਲੇ
ਆ ਬੈਦਾਂ ਵਾਲੇ, ਬੈਦਾਂ ਵਾਲੇ, ਸਾਬੀ ਵਾਲੇ।
ਪੰਜ ਤੇ ਪੰਜ ਉਹ ਦਸ ਇਹ ਹੋ ਗਏ, ਤੇ ਆਹ ਕਿੰਨੇ ਆ?
ਮੈਂ ਠੀਕ ਆ। ਉਹ ਪਾਣੀ ਗਰਮ ਨਹਾਉਣ ਲਈ ਕਰਨ ਲੱਗਾ।
ਆ ਵੇਖਣ ਨਹਾਉਣਾ ਨੇ ਮੁੰਡੇ ਨੇ।
ਚੱਲ ਵਧੀਆ ਵਧੀਆ, ਨਹਾਓ ਨਹਾਓ।
ਨਹਾ ਦਈਏ ਇਹਨੂੰ।
ਵਧੀਆ ਵਧੀਆ।
ਬਾਅਦ ਚ ਵਾੜਿਆ ਵੇਖਿਆ।
ਠੀਕ ਹੈ। ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਕਿਉਂਕਿ ਅੱਜ ਦੇ ਵਲੌਗ 'ਚ ਤਾਂ ਮੈਨੂੰ ਲੱਗਦਾ ਪੰਜ ਸੱਤ ਦਿਨਾਂ ਦੀਆਂ ਉੱਦਾਂ ਹੀ ਕਲਿੱਪਾਂ ਮਾੜੀਆਂ ਮੋਟੀਆਂ ਲਾ ਕੇ ਆਪਾਂ ਇੱਦਾਂ ਹੀ ਅਪਲੋਡ ਕਰ ਦੇਣਾ। ਬਾਕੀ ਕੱਲ੍ਹ ਤੋਂ ਕੰਟੀਨਿਊ ਕਰਦੇ ਹਾਂ ਸਾਰਾ ਕੰਮ, ਕਿਉਂਕਿ ਹੁਣ ਵੇਲਾਂ ਵੂਲਾਂ ਦੀ ਵਢਾਈ ਵੀ ਸ਼ੁਰੂ ਹੋਈ ਪਈ ਆ ਆਪਣੇ ਚੱਲਦੀ, ਕੱਲ੍ਹ ਤੋਂ ਕਰਦੇ ਕੰਟੀਨਿਊ। ਅਤੇ ਅੱਜ ਤਾਂ ਮੇਰਾ ਟਾਈਮ ਇੰਨਾ ਕੁ ਸੀ, ਅਤੇ ਬਾਕੀ ਇੱਦਾਂ ਵਾ ਵੀ ਇੱਕ ਪੇਪਰ ਰਹਿ ਗਿਆ, ਉਸ ਤੋਂ ਬਾਅਦ ਵਿਹਲੇ ਹੀ ਆ। ਅਤੇ ਆਲੂਆਂ ਦੀ ਪਟਾਈ ਵੀ ਆਪਾਂ ਜਿਹੜੀ ਆ ਸ਼ੁਰੂ ਕਰ ਦੇਣੀ ਆ, ਹਫ਼ਤਾ ਦਸ ਦਿਨ ਹੋਰ ਆ ਬਸ। ਅਤੇ ਅੱਜ ਹੋ ਗਈ ਆ ਮੇਰੇ ਹਿਸਾਬ ਨਾਲ ਸਤਾਰਾਂ ਤਰੀਕ, ਹਾਂ ਸਤਾਰਾਂ। ਅਤੇ ਚਲੋ ਠੀਕ ਆ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।